ਦੇਹ ਵਪਾਰ ਦੇ ਧੰਦੇ ਦਾ ਪੁਲਿਸ ਵੱਲੋਂ ਪਰਦਾਫਾਸ਼ ਕਰਦੇ ਹੋਏ ਛਾਪੇਮਾਰੀ ਕੀਤੀ ਗਈ ਤੇ ਚੰਡੀਗੜ੍ਹ ਦੇ ਇੱਕ ਹੋਟਲ ਸੰਚਾਲਕ ਦੇ ਖਿਲਾਫ ਮਾਮਲਾ ਵੀ ਦਰਜ ਪੁਲਿਸ ਵੱਲੋਂ ਕੀਤਾ ਗਿਆ ਹੈ ਤੇ ਇਸ ਮੌਕੇ ਤਿੰਨ ਲੜਕੀਆਂ ਤੇ ਔਰਤਾਂ ਨੂੰ ਪੁਲਿਸ ਨੇ ਰੈਸਕਿਊ ਕਰਵਾਇਆ ਹੈ ਤੇ ਦੇਹ ਵਪਾਰ ਦੇ ਧੰਦੇ ਤੋਂ ਇੱਥੇ ਨਜ਼ਦੀਕ ਦੇ ਲੋਕ ਵੀ ਪਰੇਸ਼ਾਨ ਦੱਸੇ ਜਾ ਰਹੇ ਨੇ ਤੇ ਇਸ ਦੀ ਸੂਚਨਾ ਪੁਲਿਸ ਨੂੰ ਗੁਪਤ ਤੌਰ ਤੇ ਮਿਲੀ ਸੀ ਤੇ ਇਸ ਤੋਂ ਬਾਅਦ ਪੁਲਿਸ ਨੇ ਫਰਜ਼ੀ ਗਾਹਕ ਭੇਜ ਕੇ ਇਸ ਦਾ ਪਰਦਾਫਾਸ਼ ਕੀਤਾ ਹੈ ਤੇ ਸੈਕਟਰ ਚੌਂਤੀ ਥਾਣਾ ਖੇਤਰ ਦੇ ਨਾਲ ਲੱਗਣ ਵਾਲੇ ਬੁੜੈਲ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਜਿੱਥੇ ਕਿ ਮਹਾਰਾਜਾ ਹੋਟਲ ਦੇ ਵਿੱਚ ਪੁਲਿਸ ਵੱਲੋਂ ਦੇਰ ਰਾਤ ਛਾਪੇਮਾਰੀ ਕਰਕੇ ਇਸ ਧੰਦੇ ਦਾ ਪਰਦਾਫਾਸ਼ ਕਰਦੇ ਹੋਏ ਹੋਟਲ ਮਾਲਕ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ ਤੇ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਪੁਲਿਸ ਨੇ ਅਦਾਲਤ ਤੋਂ ਉਸ ਦੀ ਤਿੰਨ ਦਿਨ ਦੀ ਰਿਮਾਂਡ ਮੰਗੀ ਹੈ।
ਈਵਨਿੰਗ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਮਹਾਰਾਜਾ ਹੋਟਲ ਹੈ ਕੁਮਾਰ ਮੁਹੱਲਾ ਬੁੜੈਲ ਦੇ ਵਿੱਚ, ਇੱਥੇ ਕੋਈ ਬਨਾਰਸੀ ਪ੍ਰਸਾਦ ਨਾਂ ਦਾ ਬੰਦਾ ਹੈ, ਉਹ ਕਿਰਾਏ 'ਤੇ ਹੋਟਲ ਲੈ ਕੇ ਤੇ ਦੇਹ ਵਪਾਰ ਦਾ ਕੰਮ ਕਰਦਾ। ਅਸੀਂ ਉੱਥੇ ਆਪਣਾ ਬਾਕਸ ਗਾਹਕ ਬਣਾ ਕੇ ਭੇਜਿਆ ਉਹ ਬਣਾ ਕੇ ਭੇਜਿਆ ਸੀ ਉੱਥੇ। ਉੱਥੇ ਉਹ ਸਹੀ ਨਿਕਲੀ ਇਨਫੋਰਮੇਸ਼ਨ, ਫਿਰ ਅਸੀਂ ਰੇਡ ਕੀਤੀ। ਰੇਡ ਕਰਨ ਤੋਂ ਬਾਅਦ ਇਹਨੂੰ ਬਨਾਰਸੀ ਪ੍ਰਸਾਦ ਨੂੰ ਅਰੈਸਟ ਕੀਤਾ ਤੇ ਤਿੰਨ ਲੜਕੀਆਂ ਸੀ, ਉਹਨਾਂ ਨੂੰ ਲੈ ਕੇ ਉਹਨਾਂ ਨੂੰ ਲੈ ਕੇ ਆਏ ਤੇ ਹੁਣ ਉਹਨਾਂ ਦਾ ਉਹਦਾ ਰੈਸਕਿਊ ਕਰਕੇ ਉਹਨਾਂ ਨੂੰ ਛੱਬੀ ਨਾਰੀ ਨਿਕੇਤਨ ਭੇਜਾਂਗੇ ਤੇ ਇਹਦੇ ਬਨਾਰਸੀ ਪ੍ਰਸਾਦ ਦਾ ਜਿਹੜਾ ਰਿਮਾਂਡ ਵਾਸਤੇ ਡਿਮਾਂਡ ਕੀਤੀ ਹੈ ਸਾਹਿਬ ਕੋਲੋਂ।
ਤੇ ਸਰ, ਕਿੰਨੀ ਦੇਰ ਤੋਂ ਚਲਾ ਰਿਹਾ ਸੀ ਹੋਟਲ ਬਨਾਰਸੀ ਪ੍ਰਸ਼ਾਦ?
ਇਹ ਦੱਸਣ ਦੇ ਮੁਤਾਬਕ ਦੋ ਹਜ਼ਾਰ ਨੌਂ ਤੋਂ ਸੀ, ਕਰੋਨਾ 'ਚ ਦੋ ਕੁ ਸਾਲ ਇਹਨੇ ਛੱਡਿਆ ਸੀ, ਲੇਕਿਨ ਦੋ ਹਜ਼ਾਰ ਨੌਂ ਤੋਂ ਲੈ ਕੇ ਚਲਾ ਰਿਹਾ ਸੀ ਇਹ।
ਤੇ ਸਰ, ਹੁਣ ਤਿੰਨ ਔਰਤਾਂ ਉੱਥੋਂ ਦੀ ਰੈਸਕਿਊ ਕਰਾਈ ਗਈਆਂ ਪੁਲਿਸ ਵੱਲੋਂ।
ਹਾਂਜੀ ਹਾਂਜੀ ਤਿੰਨ ਲ- ਲੜਕੀਆਂ ਨੇ, ਜਿਹੜੀ ਕੋਈ ਪੱਚੀ ਤੋਂ ਲੈ ਕੇ ਤੇ ਚਾਲੀ ਸਾਲ ਦੇ ਵਿੱਚ ਉਮਰ ਇਹਨਾਂ ਦੀ।
ਤੁਹਾਨੂੰ ਦੱਸ ਦਈਏ ਕਿ ਚੰਡੀਗੜ੍ਹ ਦੇ ਵਿੱਚ ਅਜਿਹੇ ਕਈ ਹੋਟਲ ਨੇ ਜਿਨ੍ਹਾਂ ਦੇ ਵਿੱਚ ਦੇਹ ਵਪਾਰ ਦਾ ਧੰਦਾ ਧੜੱਲੇ ਨਾਲ ਚਲਾਇਆ ਜਾ ਰਿਹਾ ਹੈ, ਜਦਕਿ ਸਮਾਂ ਰਹਿੰਦੇ ਪੁਲਿਸ ਇਹਨਾਂ ਹੋਟਲਾਂ ਦੇ ਵਿੱਚ ਚੈਕਿੰਗ ਵੀ ਕਰਦੀ ਹੈ, ਲੇਕਿਨ ਇਹ ਧੰਦਾ ਕਰਵਾਉਣ ਵਾਲੇ ਲੋਕ ਨਾ ਜਾਣੇ ਕਿਵੇਂ ਇਸ ਤਰ੍ਹਾਂ ਦੇ ਧੰਦੇ ਦੇ ਵਿੱਚ ਫਿਰ ਵੀ ਲੱਗੇ ਹੋਏ ਨੇ। jagbani ਟੀਵੀ ਲਈ ਕੁਲਦੀਪ ਕੁਮਾਰ ਦੀ ਰਿਪੋਰਟ।